ਚੁਣਾਵੀ ਮੌਸਮ ਦੇ ਵਿੱਚ ਰਾਜਨਾਥ ਸਿੰਘ ਨੇ ਦਿੱਲੀ ਰਿਹਾਇਸ਼ ਤੇ ਮਨਾਈ ਹੋਲੀ। ਜੇਪੀ ਨੱਡਾ ਨੇ ਵੀ ਸਮਰਥਕਾਂ ਤੇ ਵਰਕਰਾਂ ਦੇ ਨਾਲ ਮਨਾਇਆ ਤਿਉਹਾਰ, ਇੱਕ ਦੂਜੇ ਨੂੰ ਲਗਾਇਆ ਰੰਗ। ਸਿਆਸੀ ਉਥਲ ਪੁਥਲ ਦੇ ਵਿਚਾਲੇ ਰੰਗਾਂ ਦੇ ਵਿੱਚ ਨਹਾਏ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ, ਗੀਤਾਂ ਤੇ ਥਿਰਕਦੇ ਆਏ ਨਜ਼ਰ। ਤਾਂ ਸਾਬਕਾ ਸੀਐਮ ਜੈਰਾਮ ਠਾਕੁਰ ਨੇ ਵੀ ਸਮਰਥਕਾਂ ਦੇ ਨਾਲ ਖੂਬ ਖੇਡੀ ਹੋਲੀ। ਦੇਸ਼ ਦੀਆਂ ਸਰਹੱਦਾਂ ਦੇ ਰਾਖਿਆਂ ਨੇ ਵੀ ਖੁਸ਼ੀ ਨਾਲ ਮਨਾਇਆ ਤਿਉਹਾਰ। ਬੀਐਸਐਫ ਜਵਾਨਾਂ ਨੇ ਨੱਚ ਟੱਪ ਕੇ ਮਨਾਈ ਹੋਲੀ। ਖਾਲਸੇ ਦੀ ਧਰਤੀ ਅਨੰਦਪੁਰ ਸਾਹਿਬ ਤੇ ਹੋਲੇ ਮਹੱਲੇ ਦੀਆਂ ਰੌਣਕਾਂ, ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ ਸੰਗਤ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੀ ਲਗਜ਼ਰੀ ਕਾਰ ਚੋਰੀ, ਪਤਨੀ ਦੇ ਨਾਮ ਤੇ ਸੀ ਗੱਡੀ, ਡਰਾਈਵਰ ਬੋਲਿਆ ਖਾਣਾ ਖਾ ਕੇ ਵਾਪਸ ਆਇਆ ਤਾਂ ਨਹੀਂ ਸੀ ਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਕਿ ਚੋਰ ਬੇਖੌਫ ਨਜ਼ਰ ਆ ਰਹੇ ਨੇ। ਇੱਕ ਘਰ ਨੂੰ ਦੋ ਵਾਰ ਚੋਰ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਇੱਕ ਹੀ ਚੋਰ ਦੇ ਵੱਲੋਂ ਦੋ ਵਾਰ ਚੋਰੀ ਕੀਤੀ ਜਾਂਦੀ ਹੈ। ਦੂਜੀ ਵਾਰ ਕੱਪੜੇ ਬਦਲ ਕੇ ਚੋਰ ਆਉਂਦਾ ਹੈ। ਦੋਵੇਂ ਵਾਰ ਲੋਕਾਂ ਨੇ ਫੜਨ ਦੀ ਹਾਲਾਂਕਿ ਕੋਸ਼ਿਸ਼ ਕੀਤੀ, ਪਰ ਦੋਵੇਂ ਵਾਰ ਚੋਰ ਚਕਮਾ ਦੇ ਕੇ ਭੱਜ ਜਾਂਦਾ ਹੈ, ਫਰਾਰ ਹੋ ਜਾਂਦਾ ਹੈ ਤੇ ਮੌਕੇ ਤੇ ਮੌਜੂਦ ਪੁਲਿਸ ਵੀ ਚੋਰ ਨੂੰ ਨਹੀਂ ਫੜ ਸਕੀ। ਇਹ ਵੀ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ ਕਿ ਦੋ ਵਾਰ ਇੱਕ ਚੋਰ ਦੇ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਦੋਵੇਂ ਵਾਰ ਨਾ ਲੋਕਾਂ ਦੇ ਹੱਥ ਆ ਸਕਿਆ ਇਹ ਚੋਰ ਤੇ ਨਾ ਹੀ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਸਕੀ। ਰਿਟਾਇਰਡ ਸਰਕਾਰੀ ਟੀਚਰ ਦਾ ਦਰਅਸਲ ਇਹ ਘਰ ਸੀਗਾ, ਜਿੱਥੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਜਲੰਧਰ ਦੇ ਸਭ ਤੋਂ ਪੌਸ਼ ਇਲਾਕੇ ਗੁਰੂ ਗੋਬਿੰਦ ਸਿੰਘ ਐਵੀਨਿਊ ਦੀ ਇਹ ਪੂਰੀ ਘਟਨਾ ਹੈ ਤੇ ਪੂਰੀ ਘਟਨਾ, ਪੂਰੀ ਚੋਰੀ ਦੀਆਂ ਜਿਹੜੀਆਂ ਤਸਵੀਰਾਂ ਨੇ CCTV ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪਰਿਵਾਰਕ ਮੈਂਬਰਾਂ ਦੇ ਵੱਲੋਂ, ਨੇੜੇ ਤੇੜੇ ਗੁਆਂਢੀਆਂ ਵੱਲੋਂ ਕਿਵੇਂ ਉਸ ਨੂੰ ਕਾਬੂ ਕਰਨ ਦੀ ਹਾਲਾਂਕਿ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਨਾ ਤਾਂ ਲੋਕਾਂ ਦੇ ਗ੍ਰਿਫਤ ਵਿੱਚ ਆ ਸਕਿਆ ਤੇ ਨਾ ਹੀ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਸਕੀ ਤੇ ਆਸਾਨੀ ਦੇ ਨਾਲ ਦੋ ਵਾਰ ਚੋਰੀ ਨੂੰ ਅੰਜਾਮ ਦੇ ਕੇ ਇਹ ਚੋਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਕਿ ਕਿਵੇਂ ਦਾਖਲ ਹੁੰਦਾ, ਉਸ ਤੋਂ ਬਾਅਦ ਚ ਗੇਟ ਟੱਪ ਕੇ ਭੱਜਦਾ, ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਇਸ ਦੌਰਾਨ ਪਰਿਵਾਰਕ ਮੈਂਬਰਾਂ ਵੱਲੋਂ, ਘਰ ਵਾਲਿਆਂ ਵੱਲੋਂ ਉਸ ਨੂੰ ਕਾਬੂ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕਾਬੂ ਨਹੀਂ ਆ ਸਕਿਆ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਚੋਰ ਹਾਲਾਂਕਿ ਕੋਈ ਉਸਦਾ ਹੋਰ ਸਾਥੀ ਨਹੀਂ, ਇਕੱਲਾ ਇੱਕ ਹੀ ਚੋਰ ਸੀਗਾ ਜਿਸ ਦੇ ਵੱਲੋਂ ਕਿ ਇਹ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਲੰਧਰ ਦੇ ਵਿੱਚ ਚੋਰ ਕਿੰਨੇ ਬੇਖੌਫ ਨੇ ਕਿ ਇੱਕ ਘਰ ਨੂੰ ਦੋ ਵਾਰ ਚੋਰ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ, ਇੱਕ ਹੀ ਚੋਰ ਦੇ ਵੱਲੋਂ ਦੋ ਵਾਰ ਚੋਰੀ ਕੀਤੀ ਜਾਂਦੀ ਹੈ। ਤੁਹਾਨੂੰ ਦੂਜੀ ਤਸਵੀਰ ਵਿਖਾ ਰਹੇ ਹਾਂ ਕਿ ਜਦੋਂ ਗੇਟ ਟੱਪ ਕੇ, ਹਾਲਾਂਕਿ ਪਰਿਵਾਰਕ ਮੈਂਬਰ ਗੁਆਂਢੀ ਬਿਲਕੁਲ ਸਾਹਮਣੇ ਖੜੇ ਸਨ ਜਦੋਂ ਉਹ ਗੇਟ ਟੱਪ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਚੋਰ ਨੂੰ ਕਾਬੂ ਨਹੀਂ ਕਰ ਸਕੇ। ਬੜੀ ਫੁਰਤੀ ਦੇ ਨਾਲ ਦੂਜੀ ਵਾਰ ਵੀ ਇਹ ਚੋਰ ਚੋਰੀ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੂਜੀ ਵਾਰ ਹਾਲਾਂਕਿ ਕੱਪੜੇ ਬਦਲ ਕੇ ਚੋਰ ਆਉਂਦਾ ਹੈ ਕਿ ਉਸ ਨੂੰ ਕੋਈ ਪਹਿਚਾਣ ਵੀ ਨਾ ਸਕੇ, ਇਸ ਗੱਲ ਦੀ ਇਸ ਗੱਲ ਦੀ ਜਾਣਕਾਰੀ ਵੀ ਨਾ ਕਿਸੇ ਨੂੰ ਹੋ ਸਕੇ ਕਿ ਪਹਿਲਾਂ ਵਾਲਾ ਹੀ ਚੋਰ ਹੈ ਜਾਂ ਦੂਜੀ ਵਾਰ ਦੁਬਾਰਾ ਉਹੀ ਆ ਗਿਆ, ਤੇ ਦੂਜੀ ਵਾਰ ਕੱਪੜੇ ਬਦਲ ਕੇ ਆਉਂਦਾ ਹੈ, ਕੱਪੜੇ ਬਦਲ ਕੇ ਇਸ ਚੋਰੀ ਦੀ ਵਾਰਦਾਤ ਨੂੰ ਇਸ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਤਸਵੀਰ, ਪਹਿਲੀ ਤਸਵੀਰ ਜਿਹੜੀ ਕਿ ਪਹਿਲੀ ਵਾਰ ਜਦੋਂ ਇਹ ਚੋਰ ਦੇ ਵੱਲੋਂ, ਇਸ ਮੁਲਜ਼ਮ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਫਿਰ ਦੂਜੀ ਤਸਵੀਰ, ਦੂਜੀ ਵਾਰ ਜਦੋਂ ਕੱਪੜੇ ਬਦਲ ਕੇ ਇਸ ਘਰ ਦੇ ਵਿੱਚ ਦਾਖਲ ਹੁੰਦਾ, ਚੋਰੀ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਦੋਵੇਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਪਹਿਲੀ ਤਸਵੀਰ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ ਕਿ ਪਰਿਵਾਰਕ ਮੈਂਬਰ, ਹੋਰ ਨੇੜੇ ਤੇੜੇ ਦੇ ਗੁਆਂਢੀ ਜਿਹੜੇ ਉਹ ਸਾਹਮਣੇ ਬਿਲਕੁਲ ਖੜੇ ਨੇ ਤੇ ਚੋਰ ਗੇਟ ਟੱਪਦਾ, ਗੇਟ ਟੱਪ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਉਹਨਾਂ ਲੋਕਾਂ ਦੇ ਵੱਲੋਂ, ਗੁਆਂਢੀਆਂ ਵੱਲੋਂ, ਪਰਿਵਾਰਕ ਮੈਂਬਰਾਂ ਦੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਉਸ ਨੂੰ ਉਹ ਕਾਬੂ ਨਹੀਂ ਕਰ ਸਕੇ। ਤੇ ਦੂਜੀ ਵਾਰ ਚੋਰ ਜਿਹੜਾ ਕਿ ਦਾਖਲ ਹੁੰਦਾ ਹੈ, ਉਸ ਦੇ ਵਿੱਚ ਹੀ ਸਾਫ਼ ਤੌਰ ਤੇ ਵੇਖਿਆ ਜਾ ਸਕਦਾ। ਪਹਿਲੀ ਵਾਰ ਤਸਵੀਰ ਇੱਕ ਗੌਰ ਦੇ ਨਾਲ ਦੇਖੋ ਤੇ ਪੁਲਿਸ ਦੀ ਗੱਡੀ ਵੀ ਉੱਥੇ ਖੜੀ ਨਜ਼ਰ ਆ ਰਹੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਹਲੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਆਮ ਲੋਕ ਸ਼ਾਇਦ ਉਸ ਤਰੀਕੇ ਦੇ ਨਾਲ ਚੋਰ ਨੂੰ ਕਾਬੂ ਨਾ ਵੀ ਕਰ ਸਕਣ, ਪਰ ਪੁਲਿਸ ਜਿਸ ਦਾ ਕਿ ਕੰਮ ਹੀ ਅਜਿਹਾ ਹੈ ਕਿ ਚਾਹੇ ਕੋਈ ਚੋਰ ਹੋਵੇ, ਕੋਈ ਲੁਟੇਰਾ ਹੋਵੇ, ਕੋਈ ਮੁਲਜ਼ਮ ਹੋਵੇ, ਉਸ ਨੂੰ ਕਿਵੇਂ ਗ੍ਰਿਫਤਾਰ ਕਰਨਾ ਹੈ, ਕਾਬੂ ਕਰਨਾ ਹੈ, ਪੁਲਿਸ ਬਹੁਤ ਚੰਗੀ ਤਰ੍ਹਾਂ ਇਸ ਚੀਜ਼ ਨੂੰ ਸਮਝਦੀ ਵੀ ਹੈ। ਪਰ ਇੱਥੇ ਵੱਡਾ ਸਵਾਲ ਹੈ, ਜਿਹੜੀ ਪਹਿਲੀ ਤੁਹਾਨੂੰ ਅਸੀਂ ਤਸਵੀਰ ਵਿਖਾ ਰਹੇ ਹਾਂ, ਪੁਲਿਸ ਦੀ ਗੱਡੀ ਨਜ਼ਰ ਆ ਰਹੀ ਹੈ ਤੇ ਪੁਲਿਸ ਵੀ ਇਸ ਚੋਰ ਨੂੰ ਕਾਬੂ ਨਹੀਂ ਕਰ ਸਕੀ। ਪੁਲਿਸ ਵੀ ਇਸ ਨੂੰ, ਚੋਰ ਨੂੰ ਕਾਬੂ ਕਰਨ ਦੇ ਵਿੱਚ ਬਿਲਕੁਲ ਅਸਫਲ ਹੁੰਦੀ ਹੋਈ ਜਿਹੜੀ ਕਿ ਤਸਵੀਰਾਂ ਦੇ ਵਿੱਚ ਨਜ਼ਰ ਆਈ। ਪਹਿਲੀ ਤਸਵੀਰ ਦੇ ਵਿੱਚ ਪੁਲਿਸ ਦੀ ਵੀ ਗੱਡੀ ਨਜ਼ਰ ਆ ਰਹੀ ਹੈ, ਨਾਲ ਪਰਿਵਾਰਕ ਮੈਂਬਰ, ਗੁਆਂਢੀ ਨਜ਼ਰ ਆ ਰਹੇ ਨੇ। ਪਹਿਲੀ ਵਾਰ ਵੀ ਉਹੀ ਚੋਰ ਚੋਰੀ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ, ਕੋਈ ਕਾਬੂ ਨਹੀਂ ਕਰ ਸਕਿਆ, ਨਾ ਪੁਲਿਸ ਕਾਬੂ ਕਰ ਸਕੀ, ਨਾ ਗੁਆਂਢੀ, ਨਾ ਇਹ ਪਰਿਵਾਰਕ ਮੈਂਬਰ, ਘਰ ਦੇ ਮੈਂਬਰ ਇਸ ਨੂੰ ਕਾਬੂ ਕਰ ਸਕੇ। ਤੇ ਦੂਜੀ ਤਸਵੀਰ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ, ਜਦੋਂ ਉਹੀ ਚੋਰ ਕੱਪੜੇ ਬਦਲ ਕੇ ਆਉਂਦਾ ਹੈ, ਕੱਪੜੇ ਬਦਲ ਕੇ ਇਸ ਘਰ ਦੇ ਵਿੱਚ ਦਾਖਲ ਹੁੰਦਾ ਹੈ। ਪਹਿਲਾਂ ਗੇਟ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦਾ ਹੈ, ਚੋਰੀ ਨੂੰ ਅੰਜਾਮ ਦੇ ਕੇ ਉਸੇ ਗੇਟ ਨੂੰ ਟੱਪ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਭੱਜ ਕੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਜੀ ਵਾਰ ਉਸਦੇ ਹੱਥ ਦੇ ਵਿੱਚ ਇੱਕ ਬੈਗ ਨਜ਼ਰ ਆਉਂਦਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ, ਡਿੱਗਦਾ ਢੈਂਦਾ ਕਿਤੇ ਨਾ ਕਿਤੇ ਫਿਰ ਭੱਜਣ ਦੇ ਵਿੱਚ ਚੋਰ ਕਾਮਯਾਬ ਹੋ ਜਾਂਦਾ ਹੈ। ਪਰ ਵੱਡਾ ਸਵਾਲ ਹੈ ਕਿ ਲਗਾਤਾਰ ਇੱਕ ਚੋਰ ਦੇ ਵੱਲੋਂ ਦੋ ਵਾਰ ਚੋਰੀ ਨੂੰ ਅੰਜਾਮ ਦਿੱਤਾ ਜਾਵੇ, ਨਾ ਉਸ ਨੂੰ ਪਰਿਵਾਰਕ ਮੈਂਬਰ ਕਾਬੂ ਕਰ ਸਕਣ ਤੇ ਨਾ ਹੀ ਅਜੇ ਤੱਕ ਇਹ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਆ ਸਕਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੰਗਰੂਰ ਸ਼ਰਾਬ ਕਾਂਡ ਦੇ ਪੀੜਤ ਪਰਿਵਾਰਾਂ ਨੂੰ ਮਿਲੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਗੁਜਰਾਂ ਪਿੰਡ ਪਹੁੰਚ ਕੇ ਪੀੜਤ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਗਈ ਹੈ। ਸਰਕਾਰ ਤੋਂ ਪੀੜਤ ਪਰਿਵਾਰਾਂ ਦੇ ਲਈ ਯੋਗ ਮੁਆਵਜ਼ੇ ਦੀ ਮੰਗ ਕੀਤੀ ਹੈ। ਪੀੜਤ ਪਰਿਵਾਰਾਂ ਨੂੰ ਉਚਿਤ ਮੁਆਵਜ਼ਾ ਮਿਲੇ, ਸੁਖਬੀਰ ਸਿੰਘ ਬਾਦਲ ਨੇ ਇਹ ਮੰਗ ਰੱਖੀ ਹੈ। ਨਾਲ ਕਿਹਾ ਗਿਆ ਕਿ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ। ਸੂਬੇ ਦੇ ਵਿੱਚ ਨਕਲੀ ਸ਼ਰਾਬ ਕਿਵੇਂ ਵਿਕ ਰਹੀ ਹੈ, ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਈ ਪਰਿਵਾਰਾਂ ਦਾ ਕਮਾਉਣ ਵਾਲਾ ਚਲਿਆ ਗਿਆ। ਦਰਅਸਲ ਹਾਲਾਂਕਿ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਸ਼ਰਾਬ ਕਾਂਡ ਦੇ ਪੰਜ ਤੁਹਾਨੂੰ ਵੱਡੇ ਅਪਡੇਟ ਵੀ ਦੱਸ ਰਹੇ। ਹੁਣ ਤੱਕ ਜਿਹੜਾ ਕਿ ਵੱਡਾ ਐਕਸ਼ਨ ਪੁਲਿਸ ਦਾ ਨਜ਼ਰ ਆਇਆ, 3 ਐਕਸਾਈਜ਼ ਇੰਸਪੈਕਟਰ ਜਿਹੜੇ ਕਿ ਸਸਪੈਂਡ ਕਰ ਦਿੱਤੇ ਗਏ, 2 SHO ਵੀ ਸਸਪੈਂਡ ਕਰ ਦਿੱਤੇ, 3 FIR ਦਰਜ ਕੀਤੀ ਗਈਆਂ, 10 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਮਾਸਟਰਮਾਈਂਡ ਸਣੇ 10 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਤੱਕ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 20 ਲੋਕਾਂ ਦੀ ਜਾਨ ਜਾ ਚੁੱਕੀ ਹੈ। ਤੇ ਇਸ ਦੇ ਵਿਚਾਲੇ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੀੜਤ ਪਰਿਵਾਰਾਂ ਨੂੰ ਮਿਲੇ, ਜਿੱਥੇ ਉਹਨਾਂ ਦੇ ਵੱਲੋਂ ਦੁੱਖ ਵੰਡਾਇਆ ਗਿਆ, ਉੱਥੇ ਹੀ ਸਰਕਾਰ ਦੇ ਅੱਗੇ ਵੀ ਉਹਨਾਂ ਦੇ ਵੱਲੋਂ ਮੰਗ ਰੱਖੀ ਹੈ ਕਿ ਸਰਕਾਰ ਪੀੜਤ ਪਰਿਵਾਰਾਂ ਨੂੰ ਯੋਗ ਮੁਆਵਜ਼ਾ ਦੇਵੇ, ਪੀੜਤ ਪਰਿਵਾਰਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦੀ ਵੀ ਮੰਗ ਕੀਤੀ ਗਈ ਹੈ।
ਮੈਂ ਚਾਹੁੰਦਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ। ਮੈਨੂੰ ਜਿਹੜਾ ਲੱਗ ਰਿਹਾ, ਸ਼ੰਕਾ ਆ ਰਹੀ ਹੈ ਕਿ ਆ ਲੁਕਾਉਣ ਦੀ ਚੀਜ਼ ਲੱਗ ਰਹੀ ਹੈ। ਦੇਖੋ, ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ, ਸੋ that ਅਸੀਂ ਵੀ ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਇਨਕੁਆਇਰੀ ਨਾਲ ਕੋਈ ਜੱਜ ਬਹਿੰਦਾ ਜਿਹੜਾ ਦੇਖਦਾ ਕਿ ਹੋਇਆ ਕੀ ਹੈ। ਆ ਪਹਿਲੀ ਵਾਰ ਨਹੀਂ, ਬਹੁਤ ਵਾਰ ਸਰਕਾਰ ਜੁਡੀਸ਼ੀਅਲ ਇਨਕੁਆਇਰੀ ਕਰਾਉਂਦੀ ਹੈ। ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਦੂਜੀ, ਜਿਹੜੇ ਗਰੀਬ ਜਿਹੜੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ। ਦੇਖੋ, ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਖਰਾਬ ਹੋ ਗਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਹੈ ਤੇ ਨਾਲੇ ਜਿਹੜੇ ਯੋਗ ਬੱਚੇ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਐਡੀ ਵੱਡੀ ਚੀਜ਼ ਹੈ ਨੌਕਰੀ, ਕਈ ਵਾਰ ਆਪਾਂ ਨੌਕਰੀ ਦਿੰਦੇ ਹਾਂ। ਹੁਣ ਇਹਨੇ ਨੌਕਰੀ ਸਰਕਾਰੀ, ਇਹਦੇ 'ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤ ਨਹੀਂ ਚਾਹੁੰਦਾ, ਨਾ ਕਰਨੀ ਚਾਹੀਦੀ ਹੈ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਆ, ਭਾਵੇਂ ਪੁਲਿਸ ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ, ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ, ਤੇ ਸਰਕਾਰ ਇਸ ਪਰਿਵਾਰ ਨੂੰ, ਜਿਹਨੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਹੈ ਲੱਖ 2 ਲੱਖ ਦੇ ਕੇ ਆ ਤਾਂ ਇਹ ਗੱਲ ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ, ਕਿਤੇ 30 ਲੱਖ ਦਿੱਤਾ, 40, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ। ਮੈਂ ਫਿਰ ਤੋਂ ਤੁਹਾਡਾ ਦੁੱਖ ਸਾਂਝਾ ਕਰਨਾ ਚਾਹਣਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਨੇ ਅਨਿਲ ਵਿਜ ਦੇ ਨਾਲ ਮੁਲਾਕਾਤ ਕੀਤੀ ਹੈ। ਅੰਬਾਲਾ ਦੇ ਵਿੱਚ ਅਨਿਲ ਵਿਜ ਦੇ ਘਰ ਪਹੁੰਚ ਕੇ ਮੁਲਾਕਾਤ ਕੀਤੀ ਗਈ। ਅਨਿਲ ਵਿਜ ਦੀ ਨਾਰਾਜ਼ਗੀ ਨੂੰ ਲੈ ਕੇ ਮਨੋਹਰ ਲਾਲ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਕੋਈ ਕਿਸੇ ਤੋਂ ਨਾਰਾਜ਼ ਨਹੀਂ ਹੈ, ਵਿਜ ਸਾਹਿਬ ਜਲਦ ਨਾਰਾਜ਼ ਹੋ ਜਾਂਦੇ ਨੇ ਪਰ ਮੰਨ ਵੀ ਜਾਂਦੇ ਨੇ। ਇਸ ਦੌਰਾਨ ਦੋਵਾਂ ਨੇ ਇੱਕ ਦੂਜੇ ਨੂੰ ਰੰਗ ਵੀ ਲਗਾਇਆ। ਤੁਹਾਨੂੰ ਦੱਸ ਦਈਏ ਕਿ ਮਨੋਹਰ ਲਾਲ ਨੂੰ ਭਾਜਪਾ ਨੇ ਕਰਨਾਲ ਤੋਂ ਲੋਕ ਸਭਾ ਦਾ ਉਮੀਦਵਾਰ ਜਿਹੜਾ ਕਿ ਐਲਾਨਿਆ। ਪਿਛਲੇ ਦਿਨੀ ਹਾਲਾਂਕਿ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੀ ਉਹਨਾਂ ਦੇ ਘਰ ਪਹੁੰਚੇ ਸਨ। ਅਨਿਲ ਵਿਜ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਕਿਸੇ ਵੀ ਤਰ੍ਹਾਂ ਦੀ ਕੋਈ ਨਾਰਾਜ਼ਗੀ ਤੋਂ ਸਾਫ਼ ਤੌਰ ਤੇ ਇਨਕਾਰ ਕੀਤਾ ਗਿਆ ਸੀਗਾ ਤੇ ਹੁਣ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਵੀ ਅਨਿਲ ਵਿਜ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚਦੇ ਨੇ। ਹਾਲਾਂਕਿ ਹੁਣ ਮਨੋਹਰ ਲਾਲ ਵੀ ਜਿਹੜੇ ਸਾਬਕਾ ਸੀਐਮ ਨੇ, ਅਨਿਲ ਵਿਜ ਜਿਹੜੇ ਕਿ ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਨੇ, ਪਰ ਜਦੋਂ ਦੋਨੇ ਹੀ ਵੱਖ-ਵੱਖ ਅਹੁਦਿਆਂ ਤੇ ਸਨ, ਮਨੋਹਰ ਲਾਲ ਮੁੱਖ ਮੰਤਰੀ ਸਨ, ਅਨਿਲ ਵਿਜ ਗ੍ਰਹਿ ਮੰਤਰੀ ਸਨ, ਹਾਲਾਂਕਿ ਉਹਨਾਂ ਉਸ ਸਮੇਂ ਦੌਰਾਨ ਅਜਿਹੀਆਂ ਬਹੁਤ ਘੱਟ ਤਸਵੀਰਾਂ ਅਜਿਹੀਆਂ ਦੋਵਾਂ ਆਗੂਆਂ ਦੀਆਂ ਸਾਹਮਣੇ ਆ ਜਦੋਂ ਇਸ ਤਰੀਕੇ ਦੇ ਨਾਲ ਮੁਲਾਕਾਤ ਵੀ ਹੋਵੇ, ਇਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਵੇ। ਪਰ ਜਦੋਂ ਇਸ ਦੇ ਵਿਚਾਲੇ ਲਗਾਤਾਰ ਨਾਰਾਜ਼ਗੀ ਦੀਆਂ ਖਬਰਾਂ ਸਨ ਕਿ ਅਨਿਲ ਵਿਜ ਲਗਾਤਾਰ ਨਾਰਾਜ਼ ਚੱਲ ਰਹੇ, ਤੇ ਇਸ ਦੇ ਵਿਚਾਲੇ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਅਨਿਲ ਵਿਜ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ। ਅੰਬਾਲਾ ਦੇ ਵਿੱਚ ਅਨਿਲ ਵਿਜ ਦੇ ਘਰ ਪਹੁੰਚ ਕੇ ਉਹਨਾਂ ਦੇ ਵੱਲੋਂ ਇਹ ਮੁਲਾਕਾਤ ਕੀਤੀ ਗਈ।
होली का त्यौहार होता है, उसमें सभी आपस में मिलना जुलना, एक भाईचारे के नाते से सब पुराने साथी मिलते हैं। तो आज मैं भी चूँकि करनाल जा रहा था चंडीगढ़ से, उस नाते से अनिल जी संयोग से त्यौहार का दिन है तो सब घर में मिलते ही आज मिले हैं और एक प्रकार का हमने पुरानी यादें भी अपनी एक प्रकार से साझी की हैं कि लगातार 9.5 साल तक विधानसभा में हम दोनों रहे और मंत्री के नाते आप, मैं मुख्यमंत्री के नाते आज हम अपनी अपनी नई पोजीशन में अपना काम कर रहे हैं। उस नाते से एक अच्छा अनुभव शेयर करने के बाद हमको भी ज़रा सुकून मिला है कि अच्छी बातें शेयर की हमने।
काफ़ी दिन बाद मिले हैं, नाराजगियों की खबरें जो है वो आती रही थी, तो कुछ नाराजगियां दूर हुई, होली का दिन है।
नहीं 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 नहीं, काफ़ी तो नहीं, नहीं नहीं, लगातार मिलते रहे हैं, ऐसा कोई मिलना कोई काफ़ी दिन क्या, अभी विधानसभा में मिले थे, बाद में जो घटनाक्रम हुआ तब भी हम मिले हैं, हमारी बातचीत भी हो रही है। वो तो संयोग से आज इधर से निकल रहा था, कोई बड़ा लंबा जो और कोई नाराजगी हमारी कभी भी नहीं रही है।
सर एक पुरानी कहावत है।
बताओ, कभी कभी विज साहब ने कभी नाराजगी दिखाई हो या हमने कभी दिखाई हो? हाँ, स्वभाव अपना अपना होता है। विज साहब हमारे थोड़ा स्वभाव में कभी कभी कुछ कह देते हैं, बाद में ठीक भी होते हैं। हम भी कभी कभी उसको अपने मन पर लेते नहीं है, जाके बात कर लेते हैं, वैसे खत्म हो जाता है।
सर एक पुरानी कहावत है, बुरा ना मानो होली है, और होली तो एक बहाना है और रूठे हुओं को मनाना है। क्या कहें?
नहीं, हमारा कोई रूठा हुआ मामला नहीं है। आखिर होली एक भाईचारे का त्यौहार है और भाईचारे के त्यौहार पर सब मिलते जुलते हैं।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮੁੰਬਈ ਏਅਰਪੋਰਟ ਤੋਂ 19 ਕਰੋੜ ਦੀ ਕੋਕੀਨ ਜ਼ਬਤ ਕੀਤੀ ਗਈ ਹੈ। ਕੋਕੀਨ ਦੇ ਨਾਲ ਵਿਦੇਸ਼ੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਕਰੀਬ 2 ਕਿਲੋ ਕੋਕੀਨ ਬਰਾਮਦ ਹੋਈ ਹੈ। ਗ੍ਰਿਫਤਾਰ ਮਹਿਲਾ ਨੈਰੋਬੀ ਤੋਂ ਦਰਅਸਲ ਮੁੰਬਈ ਏਅਰਪੋਰਟ ਤੇ ਪਹੁੰਚੀ ਸੀ ਕਿ ਮੁਲਜ਼ਮ ਮਹਿਲਾ ਦੇ ਕੋਲ ਸੀਅਰਾ ਲਿਓਨ ਦੀ ਨਾਗਰਿਕਤਾ ਹੈ। ਜੁੱਤੀ, ਸ਼ੈਂਪੂ ਤੇ ਮੋਇਸਚਰਾਈਜ਼ਰ ਦੀਆਂ ਬੋਤਲਾਂ ਦੇ ਵਿੱਚ ਦਰਅਸਲ ਜਿਹੜੀ ਕਿ ਕੋਕੀਨ ਭਰੀ ਹੋਈ ਸੀ, ਜੋ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ। ਪਰ ਡੀਆਰਆਈ ਦੀ ਤੋਂ ਨਜ਼ਰ ਤੋਂ ਇਹ ਮਹਿਲਾ ਨਹੀਂ ਬਚ ਸਕੀ। ਡੀਆਰਆਈ ਦਰਅਸਲ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਦੇ ਵੱਲੋਂ ਮੁੰਬਈ ਏਅਰਪੋਰਟ ਤੇ ਇਹ ਵੱਡੀ ਕਾਰਵਾਈ ਕੀਤੀ ਗਈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਬੂਟ ਨਜ਼ਰ ਆ ਰਹੇ ਨੇ, ਸ਼ੈਂਪੂ ਦੀਆਂ ਬੋਤਲਾਂ ਨਜ਼ਰ ਆ ਰਹੀਆਂ ਨੇ, ਉਸ ਦੇ ਵਿੱਚ ਦਰਅਸਲ ਇਹ ਕੋਕੀਨ ਜਿਹੜੀ ਕਿ ਭਰੀ ਹੋਈ ਸੀ। ਪਰ ਇਸੇ ਦੌਰਾਨ ਮੁੰਬਈ ਏਅਰਪੋਰਟ ਤੇ ਇਹ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ 19 ਕਰੋੜ ਦੀ ਕੋਕੀਨ ਜ਼ਬਤ ਹੋਈ ਹੈ ਤੇ ਇਸ ਦੇ ਨਾਲ ਹੀ ਵਿਦੇਸ਼ੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਕੋਲੋਂ 2 ਕਿਲੋ ਕੋਕੀਨ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਮਹਿਲਾ, ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ, ਗ੍ਰਿਫਤਾਰ ਮਹਿਲਾ ਨੈਰੋਬੀ ਤੋਂ ਮੁੰਬਈ ਏਅਰਪੋਰਟ ਤੇ ਪਹੁੰਚੀ ਸੀ। ਹਾਲਾਂਕਿ ਪੂਰਾ ਜਾਂਚ ਦਾ ਵਿਸ਼ਾ ਹੈ, ਜਾਂਚ ਦਾ ਸਵਾਲ ਹੈ ਕਿ ਕਿੱਥੋਂ ਕੋਕੀਨ ਲਿਆਂਦੀ ਗਈ, ਕਿੱਥੇ ਅੱਗੇ ਸਪਲਾਈ ਕੀਤੀ ਜਾਣੀ ਸੀ, ਹੋਰ ਇਸ ਦੇ ਵਿੱਚ ਕੌਣ-ਕੌਣ ਸ਼ਾਮਲ ਹੈ, ਕਿਸ ਦੇ ਨਾਲ ਕਨੈਕਸ਼ਨ ਜੁੜਦਾ। ਫਿਲਹਾਲ ਇਹ ਜਾਂਚ ਤੋਂ ਬਾਅਦ ਸਭ ਕੁਝ ਸਾਫ਼ ਹੋਵੇਗਾ।
ਫਿਰੋਜ਼ਪੁਰ ਦੇ ਵਿੱਚ ਪੁਲਿਸ ਤੇ ਐਕਸਾਈਜ਼ ਵਿਭਾਗ ਦਾ ਜੁਆਇੰਟ ਆਪਰੇਸ਼ਨ ਨਜ਼ਰ ਆਇਆ। ਸਤਲੁਜ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਰੇਡ ਕੀਤੀ ਗਈ। ਕਰੀਬ 32,000 ਲੀਟਰ ਲਾਹਣ ਇਸ ਦੌਰਾਨ ਬਰਾਮਦ ਕੀਤੀ ਗਈ ਹੈ। ਉੱਥੇ 68 ਲੀਟਰ ਦੇਸੀ ਦਾਰੂ ਵੀ ਜ਼ਬਤ ਕੀਤੀ ਗਈ। ਪੁਲਿਸ ਨੇ ਨਕਲੀ ਸ਼ਰਾਬ ਬਣਾਉਣ ਦਾ ਸਮਾਨ ਵੀ ਇਸ ਦੌਰਾਨ ਬਰਾਮਦ ਕੀਤਾ ਹੈ। ਫਿਰੋਜ਼ਪੁਰ ਦੇ ਵਿੱਚ ਦਰਅਸਲ ਪੁਲਿਸ ਤੇ ਐਕਸਾਈਜ਼ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਵੱਖ-ਵੱਖ ਟੀਮਾਂ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਜਿਹੜਾ ਕਿ ਚਲਾਇਆ ਗਿਆ ਤੇ ਸਤਲੁਜ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਦੋਂ ਰੇਡ ਕੀਤੀ ਗਈ ਤੇ ਕਰੀਬ 32,000 ਲੀਟਰ ਲਾਹਣ ਜਿਹੜੀ ਕਿ ਬਰਾਮਦ ਕੀਤੀ ਗਈ, ਜਿੱਥੇ ਦੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ 32,000 ਲੀਟਰ ਲਾਹਣ ਬਰਾਮਦ ਕੀਤੀ ਗਈ ਹੈ। ਨਾਲ ਹੀ ਐਕਸਾਈਜ਼ ਵਿਭਾਗ ਦੀ ਤੇ ਪੁਲਿਸ ਦੀ ਟੀਮ ਨਜ਼ਰ ਆ ਰਹੀ ਹੈ ਜਿਨ੍ਹਾਂ ਦੇ ਵੱਲੋਂ ਇਹ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਸੀਗਾ। ਉੱਥੇ 68 ਲੀਟਰ ਦੇਸੀ ਦਾਰੂ ਵੀ ਇਸ ਦੌਰਾਨ ਜ਼ਬਤ ਕੀਤੀ ਗਈ ਹੈ। ਪੁਲਿਸ ਨੇ ਨਕਲੀ ਸ਼ਰਾਬ ਬਣਾਉਣ ਦਾ ਸਮਾਨ ਵੀ ਇਸ ਦੌਰਾਨ ਬਰਾਮਦ ਕੀਤਾ ਹੈ।
ਦਰਿਆ ਤੋਂ ਪਾਰ ਉਹਨਾਂ ਦੇ ਏਰੀਏ ਦੇ ਵਿੱਚ ਕੁਝ ਲੋਕ ਲਾਹਣ ਕੱਢਦੇ ਹਨ, ਜਿੱਥੇ ਕਿ ਆਮ ਲੋਕਾਂ ਦਾ ਆਉਣਾ ਜਾਣਾ ਬੜਾ ਔਖਾ ਹੈ। ਜੋ ਇਸ ਦੇ ਸੰਬੰਧ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਸਾਹਿਬ ਨੂੰ ਨਾਲ ਲਿਆ, ਉਸ ਤੋਂ ਇਲਾਵਾ ਬੇੜੀਆਂ ਦਾ ਪ੍ਰਬੰਧ ਕਰਕੇ ਉਸ ਜਗ੍ਹਾ ਤੇ ਰੇਡ ਕੀਤਾ। ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ। ਸਾਰੇ ਏਰੀਏ ਨੂੰ ਕੋਰਡਨ ਕਰਕੇ ਉਸ ਜਗ੍ਹਾ ਦੀ ਤਲਾਸ਼ੀ ਲਈ ਗਈ ਤੇ ਉੱਥੋਂ ਤਕਰੀਬਨ 32,000 ਲੀਟਰ ਦੇ ਕਰੀਬ ਲਾਹਣ ਮਿਲੀ, ਜਿਸ ਨੂੰ ਉੱਥੇ ਹੀ ਡਿਸਟਰੋਏ ਕੀਤਾ ਗਿਆ। ਉਸ ਤੋਂ ਇਲਾਵਾ 68 ਲੀਟਰ ਕੱਢੀ ਹੋਈ ਸ਼ਰਾਬ ਦੇਸੀ ਮਿਲੀ, ਜੋ ਇਸ ਨੂੰ ਕਬਜ਼ਾ ਵਿੱਚ ਲਿਆ ਗਿਆ ਅਤੇ ਐਕਸਾਈਜ਼ ਐਕਟ ਦੇ ਅਧੀਨ ਪਰਚਾ ਦਰਜ ਕਰਕੇ ਜਿਹਨੇ ਵਿਅਕਤੀ ਇੱਥੇ ਕੰਮ ਕਰਦੇ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡੇਰਾ ਬਾਬਾ ਨਾਨਕ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਲੁਟੇਰੇ ਨੇ ਕਿਰਚਾ ਮਾਰ ਕੇ ਦਰਅਸਲ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਿੰਡ ਪੱਖੋ ਕੇ ਟਹਿਲੀ ਸਾਹਿਬ ਦਾ ਰਹਿਣ ਵਾਲਾ ਸੀਗਾ ਰਾਜੂ ਮਸੀਹ। ਭਰਾ ਦੇ ਨਾਲ ਘਰ ਦਾ ਸਮਾਨ ਲੈਣ ਜਿਹੜਾ ਕਿ ਜਾ ਰਿਹਾ ਸੀਗਾ। ਲੁਟੇਰੇ ਨੇ ਰਾਜੂ ਦੇ ਭਰਾ ਨੂੰ ਵੀ ਕਿਰਚਾ ਮਾਰ ਕੇ ਜ਼ਖਮੀ ਕਰ ਦਿੱਤਾ। ਮੁਲਜ਼ਮ ਨੇ ਖੁਦ ਹੀ ਦੋਵਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਗਿਆ। ਹਾਲਾਂਕਿ ਮੁਲਜ਼ਮ ਜਿਹੜਾ ਕਿ ਮ੍ਰਿਤਕ ਦੇ ਨਾਲ ਦੇ ਪਿੰਡ ਦੇ ਰਹਿਣ ਵਾਲਾ, ਇਹ ਵੀ ਦੱਸਿਆ ਜਾ ਰਿਹਾ ਕਿ ਆਪਸ ਦੇ ਵਿੱਚ ਜਾਣਦੇ ਸਨ, ਇੱਕ ਦੂਜੇ ਨੂੰ ਜਾਣਕਾਰ ਸਨ ਤੇ ਲੁੱਟ ਦੀ ਨੀਅਤ ਦੇ ਨਾਲ ਹੀ ਹਮਲਾ ਕੀਤਾ ਗਿਆ। ਇਸ ਮੁਲਜ਼ਮ ਦੇ ਵੱਲੋਂ ਕਿਰਚਾ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਤੁਹਾਡਾ ਬੇਟਾ ਹੈ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤੇ ਪਤਾ ਕੋਈ ਨਹੀਂ ਵੀ ਕੀ ਪਤਾ ਜੇ ਮੈਂ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਛੋੜ ਕੇ ਸਭੀ ਮੈਂ ਜਦ ਮੈਨੂੰ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਮੁੰਡੇ ਦੇ ਕਿਰਚਾ ਮਾਰ ਕੇ ਲੱਗੀ, ਮੈਂ ਉਸੇ ਪੱਠੇ ਛੋੜ ਕੇ ਥੱਪੜ ਫੜ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤੇ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਿਆ ਤੇ ਮੈਨੂੰ ਲੱਗਾ ਤੇ ਪਤਾ ਫੇਰ ਹੀ ਮੈਨੂੰ ਪਤਾ ਲੱਗਦਾ ਤੇ ਮੈਂ ਪਤਾ ਲੱਗਦਾ ਦੱਸਦਾ ਗੱਲ ਦਾਦਾ ਇਹ ਉਹਨਾਂ ਦੱਸਿਆ ਵੀ ਅੱਗੋਂ ਕਿਰਚਾ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉੱਥੇ ਭੱਜ ਆਇਆ ਜੀ।
ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:15, 11:30 ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਆ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ FIR ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ?
ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਿਸ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਨਾਲ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ। ਉਹ ਪੱਖੋ ਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਹੈ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ।
ਊਨਾ ਦੇ ਵਿੱਚ ਬਾਬਾ ਵਡਭਾਗ ਸਿੰਘ ਹੁੱਲਾ ਮਹੱਲਾ ਮੇਲੇ ਦੇ ਵਿੱਚ ਹਾਦਸਾ ਵਾਪਰ ਗਿਆ। ਮੇਲੇ ਦੇ ਦੌਰਾਨ ਅਚਾਨਕ ਲੈਂਡਸਲਾਈਡਿੰਗ ਹੋਈ। ਚਰਨ ਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਸ਼ਰਧਾਲੂਆਂ ਤੇ ਇਸ ਦੌਰਾਨ ਪੱਥਰ ਡਿੱਗੇ ਤੇ ਹਾਦਸੇ ਦੇ ਵਿੱਚ 2 ਸ਼ਰਧਾਲੂਆਂ ਦੀ ਮੌਤ ਹੋਈ ਹੈ। 7 ਸ਼ਰਧਾਲੂ ਇਸ ਮੌਕੇ ਜ਼ਖਮੀ ਹੋਏ ਨੇ। 3 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜ਼ਖਮੀਆਂ ਨੂੰ ਉਹਨਾਂ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਮ੍ਰਿਤਕ ਫਰੀਦਕੋਟ ਤੇ ਜਲੰਧਰ ਦੇ ਦੱਸੇ ਜਾ ਰਹੇ ਨੇ। ਉਹਨਾਂ ਦੇ ਨੇੜੇ ਇਲਾਕੇ ਦੇ ਵਿੱਚ ਸਥਿਤ ਹੈ ਦਰਅਸਲ ਡੇਰਾ ਬਾਬਾ ਵਡਭਾਗ ਸਿੰਘ ਗੁਰਦੁਆਰਾ, ਜਿੱਥੇ ਕਿ ਅਚਾਨਕ ਇਹ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਜਿਹੜੀ ਇੱਕ ਲੈਂਡਸਲਾਈਡਿੰਗ ਹੁੰਦੀ ਹੈ ਤੇ ਚਰਨ ਗੰਗਾ ਦੇ ਵਿੱਚ ਜਦੋਂ ਸ਼ਰਧਾਲੂਆਂ ਦੇ ਵੱਲੋਂ ਇਸ਼ਨਾਨ ਕੀਤਾ ਜਾ ਰਿਹਾ ਸੀਗਾ ਤੇ ਉਹਨਾਂ ਤੇ ਲੈਂਡਸਲਾਈਡਿੰਗ ਹੋਣ ਦੇ ਕਾਰਨ ਪੱਥਰ ਆ ਕੇ ਡਿੱਗ ਜਾਂਦੇ ਨੇ। ਹਾਦਸੇ ਦੇ ਵਿੱਚ 2 ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ, 7 ਸ਼ਰਧਾਲੂ ਜ਼ਖਮੀ ਹੋਏ ਨੇ, 3 ਦੀ ਹਾਲਤ ਜਿਨ੍ਹਾਂ ਦੇ ਵਿੱਚੋਂ ਕਿ ਗੰਭੀਰ ਦੱਸੀ ਜਾ ਰਹੀ ਹੈ। ਉਧਰ ਉਜੈਨ ਦੇ ਵਿੱਚ ਮਹਾਕਾਲ ਆਰਤੀ ਦੇ ਦੌਰਾਨ ਵੱਡਾ ਹਾਦਸਾ ਵਾਪਰ ਗਿਆ। ਮਹਾਕਾਲ ਮੰਦਿਰ ਦੇ ਗਰਭ ਗ੍ਰਹਿ ਦੇ ਵਿੱਚ ਅੱਗ ਲੱਗ ਗਈ। ਪੁਜਾਰੀ ਸਮੇਤ ਕਈ ਲੋਕ ਇਸ ਦੌਰਾਨ ਝੁਲਸ ਗਏ। ਭਸਮ ਆਰਤੀ ਦੌਰਾਨ ਗੁਲਾਲ ਪਾਉਣ ਦੇ ਨਾਲ ਇਹ ਅੱਗ ਭੜਕੀ। ਹੋਲੀ ਮੌਕੇ ਮੰਦਿਰ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ ਹੋਏ ਸਨ ਤੇ ਤੁਰੰਤ ਹਾਲਾਂਕਿ ਅੱਗ ਤੇ ਕਾਬੂ ਪਾਇਆ ਗਿਆ। ਅੱਗ ਦੇ ਵਿੱਚ ਝੁਲਸੇ ਲੋਕਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤੁਹਾਨੂੰ ਮਹਾਕਾਲ ਮੰਦਿਰ ਉਜੈਨ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਚਾਨਕ ਆਰਤੀ ਦੌਰਾਨ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਮਹਾਕਾਲ ਮੰਦਿਰ ਦੇ ਗਰਭ ਗ੍ਰਹਿ ਦੇ ਵਿੱਚ ਅੱਗ ਲੱਗੀ। ਪੁਜਾਰੀ ਸਮੇਤ ਕਈ ਲੋਕ ਇਸ ਦੌਰਾਨ ਝੁਲਸ ਜਾਂਦੇ ਨੇ। ਭਸਮ ਆਰਤੀ ਦੇ ਦੌਰਾਨ ਗੁਲਾਲ ਪਾਉਣ ਦੇ ਨਾਲ ਇਹ ਅੱਗ ਭੜਕੀ। ਹੋਲੀ ਮੌਕੇ ਕਿਉਂਕਿ ਮੰਦਿਰ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਵੀ ਪਹੁੰਚੇ ਹੋਏ ਸਨ। ਹਾਲਾਂਕਿ ਤੁਰੰਤ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਅੱਗ ਦੇ ਵਿੱਚ ਜਿਹੜੇ ਲੋਕ ਝੁਲਸੇ ਨੇ, ਸ਼ਰਧਾਲੂ ਝੁਲਸੇ ਨੇ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਦਿੱਲੀ ਦੇ ਅਲੀਪੁਰ ਦੇ ਇੱਕ ਗੋਦਾਮ ਦੇ ਵਿੱਚ ਅੱਗ ਲੱਗੀ। ਮਸ਼ੀਨ ਤੇਲ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗੀ। ਅਸਮਾਨ ਦੇ ਵਿੱਚ ਧੂੰਏਂ ਦਾ ਗੁਬਾਰ ਉੱਠਿਆ। ਅੱਗ ਬੁਝਾਉਣ ਦੇ ਲਈ 30 ਤੋਂ ਜ਼ਿਆਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੁਸ਼ੱਕਤ ਕੀਤੀ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈ। ਤੁਹਾਨੂੰ ਅਲੀਪੁਰ ਦਿੱਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ।
ਅੱਗ ਕਿੰਨੀ ਭਿਆਨਕ ਅਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਵੇਂ ਧੂੰਏਂ ਦਾ ਗੁਬਾਰ ਅਸਮਾਨ ਦੇ ਵੱਲ ਉੱਠਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਮਸ਼ੀਨ ਤੇਲ ਦਾ ਇਹ ਗੋਦਾਮ ਹੈ ਜਿੱਥੇ ਕਿ ਅਚਾਨਕ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਅੱਗ ਬੁਝਾਉਣ ਦੇ ਲਈ 30 ਤੋਂ ਜ਼ਿਆਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ। ਕਾਫੀ ਮੁਸ਼ੱਕਤ ਦੇ ਨਾਲ ਆਖਰਕਾਰ ਇਹ ਅੱਗ ਤੇ ਕਾਬੂ ਪੈ ਜਾਂਦਾ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ। ਰੋਕਾਂਗੇ ਅਗਲੀ ਵੱਡੀ ਖਬਰ ਦਾ। ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ 6ਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ। 6ਵੀਂ ਸੂਚੀ ਦੇ ਵਿੱਚ 5 ਉਮੀਦਵਾਰਾਂ ਦਾ ਨਾਮ ਹੈ। ਰਾਜਸਥਾਨ ਦੇ 4 ਉਮੀਦਵਾਰ ਐਲਾਨੇ ਗਏ ਨੇ। ਕੋਟਾ ਤੋਂ ਪ੍ਰਹਿਲਾਦ ਗੁੰਜਲ ਨੂੰ ਟਿਕਟ ਦਿੱਤੀ ਗਈ ਹੈ। ਲੋਕ ਸਭਾ ਸਪੀਕਰ ਓਮ ਬਿਰਲਾ ਦੇ ਖਿਲਾਫ ਜੋ ਕਿ ਚੋਣ ਲੜਨਗੇ। ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ ਆਏ ਨੇ ਪ੍ਰਹਿਲਾਦ ਗੁੰਜਲ। ਭੀਲਵਾੜਾ ਤੋਂ ਡਾਕਟਰ ਦਾਮੋਦਰ ਗੁੱਜਰ ਨੂੰ ਟਿਕਟ ਦਿੱਤੀ ਗਈ ਹੈ। ਅਜਮੇਰ ਤੋਂ ਰਾਮਚੰਦਰ ਚੌਧਰੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਉੱਥੇ ਹੀ ਰਾਜਸਮੰਦ ਤੋਂ ਸੁਦਰਸ਼ਨ ਰਾਵਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੋ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਇਸ ਦੇ ਵਿਚਾਲੇ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ 6ਵੀਂ ਲਿਸਟ ਜਾਰੀ ਕਰ ਦਿੱਤੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਮਨੀਸ਼ ਕਟਾਰੀਆ ਜੁੜ ਚੁੱਕੇ ਨੇ। ਮਨੀਸ਼, ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ ਇੱਕ ਹੋਰ ਸੂਚੀ ਜਾਰੀ ਕੀਤੀ ਗਈ ਹੈ, ਕੀ ਕੋਈ ਜਾਣਕਾਰੀ ਉਮੀਦਵਾਰਾਂ ਨੂੰ ਲੈ ਕੇ?
ਪਰਮਿੰਦਰ, ਦੇਖੋ, ਕਾਂਗਰਸ ਵੱਲੋਂ ਇਹ ਛੇਵੀਂ ਲਿਸਟ ਜਾਰੀ ਕੀਤੀ ਗਈ ਹੈ ਤੇ ਇਸ ਲਿਸਟ ਵਿੱਚ ਸਿਰਫ 5 ਨਾਮਾਂ ਦਾ ਐਲਾਨ ਕੀਤਾ ਗਿਆ ਹੈ, ਜਿਹਦੇ ਵਿੱਚੋਂ 4 ਸੀਟਾਂ ਜਿਹੜੀਆਂ ਰਾਜਸਥਾਨ ਦੀਆਂ ਤੇ ਇੱਕ ਸੀਟ ਤਾਮਿਲਨਾਡੂ ਦੀ ਹੈ। ਪਰਮਿੰਦਰ, ਬਾਕੀ ਤਾਂ ਜਿਹੜੇ ਕੈਂਡੀਡੇਟ ਹੈ ਇਹਨਾਂ ਦੇ ਕਾਂਗਰਸ ਜਿਹੜੇ ਰੈਗੂਲਰ ਕੈਂਡੀਡੇਟ ਸੀ ਉਹਨਾਂ ਦੇ ਨਾਮ ਹੀ ਹੈ, ਪਰ ਇੱਕ ਸਰਪ੍ਰਾਈਜ਼ਿੰਗ ਨਾਮ ਸਾਹਮਣੇ ਆਇਆ, ਕੋਟਾ ਸੀਟ ਤੋਂ ਪ੍ਰਹਲਾਦ ਗੁੰਜਲ।
ਜੀ
ਪ੍ਰਹਲਾਦ ਗੁੰਜਲ ਪਰਮਿੰਦਰ ਜਿਹੜੇ ਕੁਝ ਦਿਨ ਪਹਿਲਾਂ ਤੱਕ ਭਾਜਪਾ ਵਿੱਚ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਕਾਂਗਰਸ ਦੀ ਮੈਂਬਰਸ਼ਿਪ ਲਈ ਤੇ ਅੱਜ ਇਹਨਾਂ ਦਾ ਜਿਹੜਾ ਨਾਮ ਕਲੀਅਰ ਕਰ ਦਿੱਤਾ ਗਿਆ ਸੀਈਸੀ ਵੱਲੋਂ। ਤੇ ਹੁਣ ਪ੍ਰਹਲਾਦ ਗੁੰਜਲ ਕੋਟਾ ਸੀਟ ਤੋਂ ਲੜਨਗੇ। ਕੋਟਾ ਇੱਕ ਹਾਈ ਪ੍ਰੋਫਾਈਲ ਸੀਟ ਹੈ। ਜਿਹੜੇ ਲੋਕ ਸਭਾ ਦੇ ਸਪੀਕਰ ਰਹੇ ਹੈ ਓਮ ਬਿਰਲਾ, ਉਹ ਬੀਜੇਪੀ ਦੇ ਉੱਥੋਂ ਸਿਟਿੰਗ ਐਮਪੀ ਹੈ ਤੇ ਬੀਜੇਪੀ ਨੇ ਉਹਨਾਂ ਨੂੰ ਹੀ ਟਿਕਟ ਦਿੱਤੀ ਹੈ ਕੋਟਾ ਸੀਟ ਤੋਂ।
ਜੀ
ਤੇ ਇਸ ਲਈ ਜਿਹੜਾ ਪ੍ਰਹਲਾਦ ਗੁੰਜਲ ਦਾ ਮੁਕਾਬਲਾ ਹੁਣ ਉਹ ਸਿੱਧਾ ਸਿੱਧਾ ਓਮ ਬਿਰਲਾ ਨਾਲ ਹੋਊਗਾ ਤੇ ਇਹ ਸੀਟ ਆਪਣੇ ਆਪ ਵਿੱਚ ਹੀ ਇੱਕ ਹਾਈ ਪ੍ਰੋਫਾਈਲ ਸੀਟ ਹੋ ਗਈ, ਇੱਕ ਇੰਟਰਸਟਿੰਗ ਸੀਟ ਹੋ ਚੁੱਕੀ ਹੈ। ਤੇ ਇਸ ਤੋਂ ਇਲਾਵਾ ਪਰਮਿੰਦਰ ਜੀ, ਓਵਰਆਲ ਕਾਂਗਰਸ ਦੀ ਗੱਲ ਕਰੀਏ ਤਾਂ ਆਪਾਂ ਹਰ ਇਲੈਕਸ਼ਨ 'ਚ ਦੇਖਦੇ ਹਾਂ ਜਿਹੜਾ ਕਾਂਗਰਸ ਦਾ ਪ੍ਰੋਸੈਸ ਹੈ ਸੀਟ ਡਿਕਲੇਅਰ ਕਰਨ ਦਾ, ਭਾਵੇਂ ਲੋਕ ਸਭਾ ਚੋਣਾਂ ਹੋਣ ਭਾਵੇਂ ਵਿਧਾਨ ਸਭਾ ਹੋਵੇ, ਉਹ ਬੜਾ ਸਲੋ ਰਹਿੰਦਾ। ਕਈ ਵਾਰੀ ਤਾਂ ਬਿਲਕੁਲ ਲਾਸਟ ਡੇ ਤੇ, ਜਿਹੜੇ ਨੋਮੀਨੇਸ਼ਨ ਦਾ ਲਾਸਟ ਡੇ ਹੁੰਦਾ ਹੈ, ਉਹਨਾਂ ਦਿਨਾਂ ਜਾ ਕੇ ਕੈਂਡੀਡੇਟ ਅਨਾਉਂਸ ਹੁੰਦੇ ਹੈ।
ਜੀ
ਹੁਣ ਇਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਬੀਜੇਪੀ ਲਗਭਗ 400 ਸੀਟਾਂ ਡਿਕਲੇਅਰ ਕਰ ਚੁੱਕੀ ਹੈ। ਕੱਲ ਜਿਹੜੀ 111 ਕੈਂਡੀਡੇਟ ਦੀ ਲਿਸਟ ਆਈ ਸੀ ਬੀਜੇਪੀ ਦੀ, ਉਸ ਤੋਂ ਬਾਅਦ 400 ਦੇ ਕਰੀਬ ਜਿਹੜੇ ਬੀਜੇਪੀ ਹੈ ਕੈਂਡੀਡੇਟ ਡਿਕਲੇਅਰ ਕਰ ਚੁੱਕੀ ਹੈ। ਪਰ ਕਾਂਗਰਸ ਅਜੇ ਉਸ ਦੇ ਮੁਕਾਬਲੇ ਬਹੁਤ ਪਿੱਛੇ ਹੈ, ਉਹਨਾਂ ਦੇ 100 125 ਦੇ ਆਸ-ਪਾਸ ਕੈਂਡੀਡੇਟ ਡਿਕਲੇਅਰ ਹੋਏ ਆ। ਤੇ ਇਸ ਹਿਸਾਬ ਨਾਲ ਜੇ ਆਪਾਂ ਬੀਜੇਪੀ ਨਾਲ ਕੰਪੈਰੀਜ਼ਨ ਕਰੀਏ ਤਾਂ ਜਿਹੜੀ ਕਾਂਗਰਸ ਹੈ ਕਾਫੀ ਪਿੱਛੇ ਚੱਲ ਰਹੀ ਹੈ। ਜੀ ਪਰਮਿੰਦਰ।
ਜੀ ਠੀਕ ਹੈ ਮਨੀਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਵੱਲੋਂ 6ਵੀਂ ਲਿਸਟ ਜਾਰੀ ਕਰ ਦਿੱਤੀ ਗਈ, ਜਿਸ ਦੇ ਵਿੱਚ ਕਿ 5 ਉਮੀਦਵਾਰਾਂ ਦਾ ਜ਼ਿਕਰ ਹੈ। ਰਾਜਸਥਾਨ ਦੇ 4 ਉਮੀਦਵਾਰ ਐਲਾਨੇ ਗਏ ਨੇ। ਕੋਟਾ ਤੋਂ ਪ੍ਰਹਿਲਾਦ ਗੁੰਜਲ ਨੂੰ ਟਿਕਟ ਦਿੱਤੀ ਗਈ ਹੈ। ਲੋਕ ਸਭਾ ਸਪੀਕਰ ਓਮ ਬਿਰਲਾ ਦੇ ਖਿਲਾਫ ਜਿਹੜੇ ਕਿ ਚੋਣ ਲੜਨਗੇ। ਉੱਥੇ ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ ਦਰਅਸਲ ਆਏ ਨੇ ਪ੍ਰਹਿਲਾਦ ਗੁੰਜਲ। ਇਸ ਤੋਂ ਇਲਾਵਾ ਭੀਲਵਾੜਾ ਤੋਂ ਡਾਕਟਰ ਦਾਮੋਦਰ ਗੁੱਜਰ ਨੂੰ ਟਿਕਟ ਦਿੱਤੀ ਗਈ ਹੈ। ਅਜਮੇਰ ਤੋਂ ਰਾਮਚੰਦਰ ਚੌਧਰੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਰਾਜਸਮੰਦ ਤੋਂ ਸੁਦਰਸ਼ਨ ਰਾਵਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਉਧਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੈਬਨਿਟ ਮੰਤਰੀ ਬਲਬੀਰ ਸਿੰਘ ਦਾ ਵੱਡਾ ਬਿਆਨ ਆਇਆ ਹੈ। ਕੇਜਰੀਵਾਲ ਤੇ ਜ਼ੁਲਮ ਕਰ ਰਹੀ ਹੈ ਕੇਂਦਰ ਸਰਕਾਰ। ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ ਕਿ ਕੇਂਦਰ ਦੇ ਵੱਲੋਂ ਜਿਹੜਾ ਕਿ ਕੇਜਰੀਵਾਲ ਤੇ ਜ਼ੁਲਮ ਕੀਤਾ ਜਾ ਰਿਹਾ। ਸਮਾਣਾ ਦੇ ਵਿੱਚ ਪੀਰ ਬਾਬਾ ਗਾਜ਼ੀ ਸਲਾਰ ਦੀ ਦਰਗਾਹ ਤੇ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ। ਕੇਜਰੀਵਾਲ ਦੀ ਜਲਦ ਰਿਹਾਈ ਦੀ ਵੀ ਦੁਆ ਕੀਤੀ ਗਈ। ਗਾਜ਼ੀ ਸਲਾਰ ਦੇ ਸਾਲਾਨਾ ਮੇਲੇ ਦੇ ਦਰਅਸਲ ਕੈਬਨਿਟ ਮੰਤਰੀ ਜਿਹੜੇ ਕਿ ਡਾਕਟਰ ਬਲਬੀਰ ਸਿੰਘ ਪੰਜਾਬ ਦੇ ਜੋ ਕਿ ਸਿਹਤ ਮੰਤਰੀ ਨੇ, ਉਹ ਸ਼ਾਮਲ ਹੋਏ ਸਨ ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਤੇ ਕੇਂਦਰ ਸਰਕਾਰ ਜ਼ੁਲਮ ਕਰ ਰਹੀ ਹੈ। ਸਮਾਣਾ ਦੇ ਵਿੱਚ ਪੀਰ ਬਾਬਾ ਗਾਜ਼ੀ ਸਲਾਰ ਦੀ ਦਰਗਾਹ ਤੇ ਉਹਨਾਂ ਦੇ ਵੱਲੋਂ ਮੱਥਾ ਵੀ ਟੇਕਿਆ ਗਿਆ।
ਦੇਖੋ, ਜਿਹੜਾ ਅੱਜ ਦਾ ਤਿਉਹਾਰ ਹੈ, ਇਹ ਪ੍ਰਹਲਾਦ ਭਗਤ ਦੇ, ਔਰ ਜਦੋਂ ਉਹਨਾਂ ਨੇ ਭਗਵਾਨ ਵਿਸ਼ਨੂੰ ਦੀ ਪੂਜਾ ਅਰਚਨਾ ਕੀਤੀ, ਹੋਲਿਕਾ ਸੜ ਗਈ ਔਰ ਭਗਤ ਪ੍ਰਹਲਾਦ ਬਚ ਗਏ। ਇਹ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ। ਮੈਂ ਵੀ ਉਸੇ ਭਾਵਨਾ ਨਾਲ, ਜਿਵੇਂ ਸਾਰੀ ਸੰਗਤ ਆਈ ਹੈ, ਉਸੇ ਭਾਵਨਾ ਦੇ ਨਾਲ ਇਹਦੇ ਵਿੱਚ ਸ਼ਾਮਲ ਹੋਣ ਆਇਆ। ਜਿਸ ਤਰ੍ਹਾਂ ਲੋਕ ਸਾਰੇ ਜਣੇ ਉਤਸ਼ਾਹ ਨਾਲ ਮਨਾ ਰਹੇ ਆ, ਇਹ ਅੱਜ ਜਿਹੜੀ ਹੈਗੀ ਹੈ ਬੁਰਾਈ ਖਤਮ। ਅੱਜ ਦੇਸ਼ ਦੇ ਵਿੱਚ ਬਹੁਤ ਬੁਰਾਈ ਹੈ। ਅਸੀਂ ਇਸ ਵਾਰੀ ਹੋਲੀ ਨਹੀਂ ਮਨਾ ਰਹੇ ਸੀ, ਮੈਂ ਪੂਜਾ ਅਰਚਨਾ ਕਰਨ ਆਇਆ ਵੀ ਜੋ ਬੁਰਾਈ ਦਾ ਅੰਤ ਹੋਵੇ ਔਰ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਜੀ ਆ, ਉਹ ਵਾਹਿਗੁਰੂ ਦੀ ਕਿਰਪਾ ਹੋਵੇ, ਉਹ ਬਾਹਰ ਆਣ ਆਪਣੇ ਔਰ ਲੋਕਾਂ ਦੀ ਸੇਵਾ ਕਰਨ। ਜਿੱਦਾਂ।